ਇੱਥੇ ਲਾ ਦੀ ਸੀ, ਅੰਦਰ ਲਾ ਦੀ।
ਯਾ ਅੰਦਰ ਹੀ ਆ ਜਾਓ।
ਵਾਹਿਗੁਰੂ ਜੀ, ਵਾਹਿ ਖਾਲਸਾ, ਵਾਹਿਗੁਰੂ ਜੀ
ਆ ਨਾਲ ਹੀ ਲੱਗਿਆ ਹੈ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਜੀ?
ਕੀ ਫਤਿਹ ਜੀ। ਹੋਰ ਪਿਆਰਿਓ, ਚੜ੍ਹਦੀ ਕਲਾ ਜੀ।
ਬਹੁਤ ਵਧੀਆ, ਬਹੁਤ ਵਧੀਆ।
ਲੋ ਜੀ, ਦਰਸ਼ਨ ਹੋ ਗਏ ਤੁਹਾਡੇ।
ਸਤਿ ਸ਼੍ਰੀ ਅਕਾਲ ਜੀ।
ਇਹ ਮੇਰੇ ਹਾਂਜੀ।
ਉਹਦਾ ਤਾਂ ਤੁਸੀਂ ਕੈਮਰੇ ਦੇ ਪਿੱਛੇ ਹੀ ਰਹਿੰਦੇ ਆ।
ਨਹੀਂ ਨਹੀਂ ਪਿਆਰਿਓ, ਧੰਨਵਾਦ ਜੀ, ਸ਼ੁਕਰਾਨਾ।
ਮੇਰੇ ਡੈਡੀ ਜੀ।
ਓਕੇ ਜੀ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋ ਸਿੰਘ ਸਾਹਿਬ, ਚੜ੍ਹਦੀ ਕਲਾ ਪਿਆਰਿਓ, ਸ਼ੁਕਰ ਹੈ ਜੀ। ਠੀਕ ਹੈ ਜੀ।
ਮੈਂ ਤੁਹਾਨੂੰ
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣੇ, ਸਾਰਾ ਪਰਿਵਾਰ ਖੜਾ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਇਹ ਮੇਰੀ ਵਾਈਫ ਆ, ਇਹ ਮੇਰੀ ਛੋਟੀ ਗੁੱਡੀ, ਮਿਡਲ ਗੁਰਪਾਲ।
ਠੀਕ ਹੈ, ਠੀਕ ਹੈ।
ਹਾਂ, ਹਾਂਜੀ।
ਗੁਰਪਾਲ ਸਿੰਘ ਬੇਟਾ ਤੁਹਾਡਾ ਹੈ। ਵਾਹਿਗੁਰੂ, ਠੀਕ ਹੈ, ਠੀਕ ਹੈ ਜੀ।
ਸੋ ਆ ਜਾਓ ਬਾਈ।
ਧੰਨ ਗੁਰੂ ਰਾਮਦਾਸ। ਇਹ ਸਾਡੇ ਇਕਬਾਲ ਭਾਜੀ, ਇਹ ਇਹਨਾਂ ਦੇ ਫਾਦਰ ਸਾਹਿਬ, ਇਹ ਸਾਡਾ ਬ੍ਰਦਰ ਛੋਟਾ ਤੇ ਇਹ ਸਾਡੀ ਭੈਣ ਆ ਜੀ। ਇਹਨਾਂ ਦੇ ਘਰੇ ਅਸੀਂ ਅੱਜ ਆਏ ਸੀ ਤੇ ਭਾਜੀ ਉਹਨਾਂ ਦੇ ਘਰੇ ਚਾਹ ਪੀਤੀ ਇਕਬਾਲ ਸਿੰਘ ਭਾਈ ਦੇ ਘਰੇ। ਇਹ ਦਿਲਰਾਜ ਵੀਰ ਜੀ ਸਾਨੂੰ ਲੈ ਕੇ ਆਏ ਤੇ ਧੰਨਵਾਦ ਇਕਬਾਲ ਭਾਜੀ ਤੁਹਾਡਾ ਵੀ ਬਹੁਤ ਬਹੁਤ।
ਤੁਹਾਡਾ ਵੀ ਧੰਨਵਾਦ, ਤੁਸੀਂ ਟਾਈਮ ਕੱਢਿਆ ਸਾਡੇ ਲਈ।
ਵੈਂਕੂਵਰ ਦੇ ਵਿੱਚ, ਹਾਂ, ਵੈਂਕੂਵਰ ਦੇ ਵਿੱਚ ਤੁਸੀਂ ਸਾਰਿਆਂ ਨੇ, thank you brother ਤੁਹਾਡਾ ਵੀ, ਹੈ ਨਾ। ਤੇ ਧੰਨਵਾਦ ਭੈਣੇ ਤੁਹਾਡਾ ਵੀ ਜਿਹੜਾ ਤੁਸੀਂ ਚਾਹ ਪਾਣੀ ਪਿਲਾਇਆ, ਹੈ ਨਾ। ਨਹੀਂ ਤਾਂ ਅਸੀਂ, ਮੈਨੂੰ ਤਾਂ ਕੋਈ ਜਾਣਦਾ ਨਹੀਂ ਹੈਗਾ ਨਾ, ਤੇ ਪਰ
ਸਾਰੇ ਤਾਂ ਜਾਣਦੇ ਹੋ ਤੁਸੀਂ।
ਨਹੀਂ ਨਹੀਂ, ਧੰਨਵਾਦ ਸਾਰਿਆਂ ਦਾ।
ਸਾਰਾ ਕੈਨੇਡਾ ਜਾਣਦਾ ਇਹਨਾਂ ਨੂੰ, ਰੇਡੀਓ ਵਾਲੇ ਸੱਦ ਰਹੇ ਨੇ ਅੱਜ।
ਨਹੀਂ ਨਹੀਂ, ਧੰਨਵਾਦ ਪਿਆਰਿਓ। ਹਾਂ।